ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ 'ਚ ਦੋ ਵਹਿੜਾਂ ਵਿਖਾਉਣੀਆਂ, ਇੱਕ ਗੱਭਣ, ਇੱਕ ਜਰਸੀ ਤਾਜੀ ਸੂਈ ਸਵਾਈ, ਮਗਰ ਵੀ ਵੱਛੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ,
ਨਾਮ ਬਾਈ ਜੀ ਅਵਤਾਰ ਸਿੰਘ, ਪਿੰਡ ਕਾਲੇਕੇ ਜੀ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦਿਓ।
ਨੜਿਨਵੇਂ ਇੱਕ ਪੰਤਾਲੀ ਪੈਂਹਠ ਜ਼ੀਰੋ ਅਠਵੰਜਾ ਜੀ, ਨੜਿਨਵੇਂ ਇੱਕ ਪੰਤਾਲੀ ਪੈਂਹਠ ਜ਼ੀਰੋ ਅਠਵੰਜਾ ਜੀ।
ਅਵਤਾਰ, ਪਰਸੋਂ ਵੀਡੀਓ ਬਣਾਈਆਂ ਸੀ ਤਿੰਨਾਂ ਵਹਿੜਾਂ ਦੀ,
ਬਾਈ ਨਾਲ ਦੀ ਨਾਲ ਹੀ ਵਗ ਗਈਆਂ ਵੀਡੀਓ ਪਾਉਣ ਸਾਰ ਹੀ। ਇੱਕ ਵੇੜ ਕੱਲ੍ਹ ਬੰਦੇ ਲੈ ਗਏ, ਜਾਣੀ ਆਪਾਂ ਨੂੰ ਟਾਈਮ ਹੀ ਨਹੀਂ ਲੱਗਾ, ਇੰਨੇ ਫੋਨ ਆਏ ਭੈਣ ਭਰਾਵਾਂ ਨੇ, ਬਹੁਤ ਆਪਾਂ ਨੂੰ ਪਿਆਰ ਨਾਲ ਆਪਣੇ ਨਾਲ ਸੌਦੇ ਕੀਤੇ, ਪ੍ਰੇਮ ਨਾਲ ਬਹੁਤ ਫੋਨ ਭੈਣਾਂ ਭਰਾਵਾਂ ਦੇ ਆਏ।
ਵਹਿ ਗਈਆਂ ਤਿੰਨੇ। ਠੀਕ ਠੀਕ ਹੈ,
ਆਪਾਂ ਨੂੰ ਕਹਿੰਦੇ ਜਰਸੀ ਗਾਈਆਂ ਲੈਣੀਆਂ ਵੀ ਆਪਾਂ ਨੂੰ ਜਰਸੀ ਗਾਈਆਂ ਲਿਆ ਕੇ ਦਿਓ, ਕਹਿੰਦੇ ਵੀਡੀਓ ਪਾਇਓ।
ਠੀਕ ਹੈ,
ਉਹਨਾਂ ਭੈਣਾਂ ਭਰਾਵਾਂ ਵਾਸਤੇ ਆ ਵੀਡੀਓ, ਤਾਂ ਹੀ ਆਪਾਂ ਅੱਜ ਪਾਉਣ ਲੱਗੇ ਆ। ਮਾਲ ਆਉਂਦਾ ਵਿਕ ਜਾਂਦਾ, ਕੱਲ੍ਹ ਦੋ ਗਾਈਆਂ ਕੱਲ੍ਹ ਫੇਰ ਆ ਗਏ ਗੱਭਣਾ ਤੇ ਉਹ ਵੀ ਵਿਕ ਗਈਆਂ।
ਹੂੰ ਸਹੀ ਹੈ, ਠੀਕ ਹੈ,
ਵੀਡੀਓ ਪਾਉਣ ਦਾ ਕੱਲ੍ਹ ਨਹੀਂ ਆਪਣਾ ਟਾਈਮ ਲੱਗਾ। ਮਾਲ ਆਉਂਦਾ ਵਿਕ ਜਾਂਦਾ ਵੀਰੇ, ਤੈਨੂੰ ਵੀ ਪਤਾ ਮਾਲ ਸਾਫ ਸੁਥਰਾ ਲੈਨੇ ਆ, ਭਾਅ ਆਪਣੇ ਜਾਇਜ਼ ਹੋਣਗੇ ਬਿਲਕੁਲ, ਭੰਨ ਘਾੜਤ ਬਾਹਲੀ ਹੋਣੀ ਨਹੀਂ, ਆਪਾਂ ਮੁੱਲ ਲੈਣ ਦੇਣ ਜਾਈ ਕਰਾਂਗੇ, ਬਾਹਲਾ ਫਾਇਦਾ ਨਹੀਂ ਹੁੰਦਾ ਮੁੱਲ ਕਰਨ ਦਾ ਵੀਰੇ।
ਹੂੰ ਹੂੰ ਸਹੀ ਹੈ, ਹੂੰ ਸਹੀ ਹੈ। ਉਹਨੇ ਕੀ ਲੈਣੇ ਜਿੰਨੇ ਕੁ ਮੰਗਣੇ ਆ।
ਹਾਂ, ਇਹ ਜਰਸੀ ਵਹਿੜ ਆ ਵੀਰੇ, ਦੂਜਾ ਸੂਆ ਜਾਂਦੀ ਸੂਈ ਆ, ਆਪਾਂ ਮਾਲਕਾਂ ਨੇ ਦੱਸਿਆ ਹਨਾ, ਤੇ ਸੀਲ ਸਲੱਗ ਪੂਰੀ ਆ, ਤੇ ਜਾਣੀ ਸਤਾਰਾਂ ਕੁ ਕਿਲੋ ਆਂਦੇ ਆ ਵੀ ਦੁੱਧ ਆਪਾਂ ਚੋਇਆ ਜਿਹਨਾਂ ਤੋਂ ਆਪਾਂ ਖਰੀਦੀ ਆ।
ਠੀਕ ਹੈ, ਸਹੀ ਹੈ,
ਅੱਜ ਆਪਾਂ ਸੁਬਾਹ ਹੀ ਲਈ ਆ, ਕੱਲ੍ਹ ਦੀ ਸੂਈ ਆ, ਅੱਠ ਕੁ ਵਜੇ ਜਾ ਕੇ ਮੈਂ ਚੋ ਕੇ ਜਾਂਦੀ ਚਾਰ ਸਾਢੇ ਚਾਰ ਕਿਲੋ ਬੌਲਾ ਕੱਢਿਆ ਜਾਂਦੀ, ਜਾਣੀ ਹੁਣ ਆਪਣੇ ਕੋਲੇ ਦੋ ਕੁ ਘੰਟੇ ਹੋਏ ਆਈ ਨੂੰ ਵਹਿੜ ਨੂੰ ਹਜੇ।
ਠੀਕ ਹੈ, ਠੀਕ ਹੈ,
ਤੇ ਮਗਰ ਹੈਗੀ ਵੱਛੀ ਇਹਦੇ, ਇੱਕੀ ਜ਼ੀਰੋ ਪੈਂਤੀ ਦਾ ਕਹਿੰਦੇ ਸੀਵਣ ਲੱਗਾ ਵੱਛੀ ਦੇ।
ਠੀਕ ਹੈ ਜੀ, ਠੀਕ ਹੈ ਜੀ।
ਤੇ ਚਵਾਈ ਚੂਈ ਦੀ ਇੱਕ ਨੰਬਰ ਆ, ਆਈਂ ਬਹਿ ਜਾਓ ਭਲਾ, ਸੀਲ ਸਲੱਗ, ਚਵਾਈ ਚੂਈ ਇੱਕ ਨੰਬਰ। ਲੈ ਡੰਡੇ ਵਰਗੀ ਆ, ਬੌਲਾ ਹੀ ਪਿਆ ਨਾਲੇ ਬਾਈ ਵੇਖ ਲਾ।
ਆ ਦੋਸਤੋ, ਚਵਾਈ ਪੂਰੀ ਚੰਗੀ ਆ, ਮੋਟੀ ਧਾਰ ਆ। ਹੂੰ
ਹਾਂ ਲੈ
ਸਹੀ ਹੈ ਜੀ।
ਚਵਾਈ ਚੂਈ ਇੱਕ ਨੰਬਰ ਹੈ, ਵੱਛੀ ਪੂਰੇ ਕੰਮ ਦੀ ਹੈ।
ਕੱਢੀਏ ਬਾਹਰ ਨੂੰ ਦੂ।
ਬਾਕੀ ਭੈਣ ਭਰਾ ਨੇ ਆਪਾਂ ਨੂੰ ਸਤਾਰਾਂ ਅਗਲੇ ਨੇ ਦੱਸਤਾ, ਚਲੋ ਆਪਾਂ ਤੁਹਾਨੂੰ ਕਹਿਤਾ ਹਨਾ, ਬਾਕੀ ਤੁਸੀਂ ਤੁਸੀਂ ਵੀ ਪੈਸੇ ਲਾਉਣੇ, ਅਸੀਂ ਵੀ ਲਾ ਕੇ ਆਏ ਆ, ਤੁਸੀਂ ਆਪਦੀ ਸਮਝ ਨਾਲ ਲੈਣੀ ਵੀ ਕਿੰਨਾ ਅਸੀਂ ਚੋ ਸਕਦੇ ਹਾਂ।
ਹੂੰ ਹੂੰ ਹਾਂ ਸਹੀ ਹੈ।
ਹਾਂ,
ਦੋਸਤੋ, ਬਾਈ ਕਹਿੰਦਾ ਅਸੀਂ ਵੀ ਪੈਸੇ ਲਾ ਕੇ ਲਿਆਂਦੀ ਆ, ਸਾਨੂੰ ਅਗਲਿਆਂ ਨੇ ਸਤਾਰਾਂ ਕਿਲੋ ਕਹਿਤਾ ਸੀਗਾ, ਤੁਹਾਨੂੰ ਦੱਸਤਾ। ਬਾਕੀ ਹੁਣ ਜਿਹੜੇ ਭੈਣ ਭਰਾ ਨੇ ਪੈਸੇ ਲਾਉਣੇ ਆ, ਅਗਲਾ ਆਪਦੀ ਸਮਝ ਨਾਲ ਲਾ ਲੇ। ਦੂਜੇ ਸੂਏ ਜਰਸੀ ਸੂਈ ਆ, ਬਦਾਮੀ ਰੰਗ ਦੀ ਜਰਸੀ ਆ, ਮਗਰ ਚੰਗੇ ਸੀਵਨ ਦੀ ਬਾਈ ਵੱਛੀ ਦੱਸਦਾ। ਸੁਬਾਹ ਚਾਰ ਕੁ ਕਿਲੋ ਬਾਈ ਦੱਸਦਾ ਅਗਲੇ ਦੇ ਘਰੇ ਮੈਂ ਬੌਲੀ ਚੋਈ ਆ, ਜਾ ਕੇ ਸੌਦਾ ਕੀਤਾ, ਦੋ ਕੁ ਘੰਟੇ ਹੋਏ ਬਾਈ ਕਹਿੰਦਾ ਆਪਣੇ ਘਰੇ ਆਈ ਨੂੰ ਵੱਛੀ ਨੂੰ। ਵੀਡੀਓ ਬਣਾਉਣ ਦਾ ਤੁਹਾਨੂੰ ਸਮਾਂ ਦੱਸ ਦਿੰਦਾ, ਥਾਣਾ ਹਵਾਨੇ ਦੀ ਜੱਜਮੈਂਟ ਕਰ ਲਿਓ। ਬਾਰਾਂ ਤਰਤਾਲੀ ਤੇ ਵੀਡੀਓ ਬਣਾ ਰਹੇ ਆ, ਪੌਣੇ ਇੱਕ।
ਬੁੱਥੀ ਬਾਥੀ ਦੀ ਪੂਰੀ ਸ਼ੌਕੀਨ ਆ ਬਾਈ, ਆਪਣਾ ਮਾਲ ਤਾਂ ਆਉਂਦਾ ਵਿਕ ਜਾਂਦਾ ਹਨਾ।
ਠੀਕ ਹੈ,
ਇੱਕ ਦੋ ਬੰਦੇ ਗਲਤ ਜਿਹੇ ਹੁੰਦੇ ਐਵੇਂ ਕਮੈਂਟ ਜੇ ਕਰੀ ਜਾਣ, ਕਰੀ ਜਾਓ ਯਾਰ, ਸਾਨੂੰ ਕੀ ਫਰਕ ਪੈਣਾ।
ਹੂੰ <laughs> ਹਾਂ
ਹਾਥੀ ਨੇ ਗਲੀ ਵਿੱਚ ਦੀ ਲੰਘਣਾ, ਕੁੱਤਿਆਂ ਨੇ ਤਾਂ ਭੌਂਕਣਾ ਹੀ ਹੁੰਦਾ, ਹਾਥੀ ਨੇ ਲੰਘ ਹੀ ਜਾਣਾ, ਕੁੱਤਿਆਂ ਦੇ ਆਖੇ ਹਾਥੀ ਨਹੀਂ ਰੁਕਦਾ ਹੁੰਦਾ, ਠੀਕ ਆ ਨਾ।
ਹੂੰ ਹੂੰ
ਤੇ ਆਪਣਾ ਮਾਲ ਤਾਂ ਨਾਲ ਦੀ ਨਾਲ ਬਾਬੇ ਦੀ ਕਿਰਪਾ ਇੰਨੀ ਆ, ਨਾਲ ਦੀ ਨਾਲ ਹੀ ਵਿਕ ਜਾਣਾ।
ਜਾਇਜ਼ ਮੁੱਲ।
ਜਾਇਜ਼ ਮੁੱਲ ਇਹ ਮੁੱਲ ਕਰਾਉਣ ਦਾ ਤੈਨੂੰ ਵੀ ਪਤਾ ਵੀਰੇ, ਆਪਾਂ ਪਚਵੰਜਾ ਕਰ ਦਈਏ, ਸਤਵੰਜਾ ਕਰ ਦਈਏ, ਉਹ ਫਾਇਦਾ ਨਹੀਂ ਹੁੰਦਾ।
ਹੂੰ ਹੂੰ
ਆਪਾਂ ਅੜਤਾਲੀ ਹਜ਼ਾਰ ਦੀ ਵੱਛੀ ਦੇ ਦਿਆਂਗੇ, ਪੰਜ ਸੌ ਰੁਪਏ ਵਿੱਚੋਂ ਮਾਣ ਕਰ ਦਿਆਂਗੇ, ਸਾਢੇ ਸੰਤਾਲੀ ਦੀ ਆਫਰ ਹੀ ਲਾਈ ਵੀਰੇ ਆਪਾਂ ਅੱਜ।
ਸਾਢੇ ਸੰਤਾਲੀ ਦੀ। ਠੀਕ ਹੈ। ਹੂੰ, ਸਹੀ ਹੈ।
ਵੇਖ ਲੈ, ਨਾਲੇ ਪੰਜਾਬ ਵਾਲੀ ਆ, ਕੋਈ ਹਿਮਾਚਲ ਵਾਲੀ ਨਹੀਂ। ਅੰਗ ਵੇਖ ਵੱਛੀ ਦੇ, ਲੇਵਾ ਲੂਵੇ ਦਾ ਡਿਜ਼ਾਈਨ ਵੇਖ, ਥਣ ਵੇਖ ਕਿੰਨਾ ਚੰਗਾ ਲੱਗਾ ਵੱਛੀ।
ਹੂੰ ਹੂੰ ਦੋਸਤੋ, ਸਾਢੇ ਸੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ, ਮਗਰ ਇਹਦੇ ਵੱਛੀ ਆ।
ਇੱਕੀ ਜ਼ੀਰੋ ਪੈਂਤੀ ਦਾ ਸੀਮਨ ਲੱਗਾ ਵੱਛੀ ਦੇ, ਹਾਂ ਡੈਨਮਾਰਕ ਵਾਲਾ।
ਇੱਕੀ ਜ਼ੀਰੋ ਪੈਂਤੀ ਦਾ। ਦੋਸਤੋ, ਇੱਕੀ ਜ਼ੀਰੋ ਪੈਂਤੀ ਦੇ ਸੀਵਨ ਦੀ ਵੱਛੀ ਆ, ਡੈਨਮਾਰਕ ਦੇ ਸੀਵਨ ਦੀ, ਸਾਢੇ ਸੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ। ਦੋ ਨੰਬਰ ਤੇ ਆ ਜਾਈਏ।
ਇਹ ਵੀਰੇ ਦੂਜੇ ਸੂਏ ਸੂਣੀ ਆ, ਜਾਣੀ ਮਾਲਕਾਂ ਨੇ ਆਪਾਂ ਨੂੰ ਦੱਸਿਆ ਜਿਹਤੋਂ ਆਪਾਂ ਖਰੀਦੀ ਆ, ਉਹ ਕਹਿੰਦੇ ਵੀ ਅਸੀਂ ਪੰਦਰਾਂ ਕਿਲੋ ਦੁੱਧ ਪਹਿਲਣ ਦਾ ਚੋਇਆ, ਵੱਛੀ ਲਊਗੀ ਪੰਜ ਚਾਰ ਦਿਨ ਤੇ ਬਣਦੀ ਬੁਣਦੀ ਕਹਿੰਦੇ ਬਹੁਤ ਐ, ਲਟ ਕੇ ਸੂਗੀ ਵੱਛੀ ਤੇ ਐਂ ਬਹਿ ਜਾਓ।
ਠੀਕ ਹੈ ਜੀ। ਠੀਕ ਹੈ ਜੀ। ਹੂੰ ਠੀਕ ਹੈ,
ਆਪਾਂ ਕਹਿੰਦੇ ਵੱਛੀ ਘੱਟ ਕਿਲੋ ਦੁੱਧ ਦੇ ਦੇ, ਪਰ ਮਾਲ ਆਪਣਾ ਸੀਲ ਹੋਊ, ਲੱਤਾਂ ਛੜਾਂ ਵਾਲਾ ਮਾਲ ਨਹੀਂ ਲੈਣਾ ਆਪਾਂ। ਤੈਨੂੰ ਪਤਾ ਆਪਣੇ ਅੱਗੇ ਵੀਡੀਓ ਪੈਂਦਾ, ਪਰ ਆਪਾਂ ਨੂੰ ਐ ਨਹੀਂ ਕਿਸੇ ਨੇ ਆਏ ਆਖਿਆ ਭਰਾਵਾ ਤੇਰੀ ਗਾਂ ਮੈਂ ਬਾਲਟੀ 'ਚ ਲੱਤ ਮਾਰਦੀ ਆ।
ਸਹੀ ਹੈ।
ਆਪਾਂ ਸੀਲ ਸਲੱਗ ਪਸ਼ੂ ਲੈਨੇ ਆ, ਕਿਉਂਕਿ ਆਥਣ ਆਥਣ ਸਵੇਰ ਨਾ ਅਗਲੇ ਨੇ ਵੀਰੇ ਚੋਣਾ ਹੁੰਦਾ, ਆਥਣ ਸਵੇਰ ਚੋਣਾ ਹੁੰਦਾ, ਐਵੇਂ ਅਗਲਾ ਗਾਲਾਂ ਕੱਢਦਾ ਹਨਾ, ਲੱਤਾਂ ਮਾਰਦੀ ਆ।
ਹੂੰ ਹਾਂ, ਦੋ ਟਾਈਮ ਚੋਣੀ ਆ। ਹਾਂ
ਦੁੱਧ ਤਾਂ ਨਹੀਂ ਕਿਲੋ ਘੱਟ ਦੇ ਸਕਦੀ ਆ, ਪਰ ਸੀਲ ਸਲੱਗ ਵੱਛੀ ਥੱਲੇ ਬਹਿ ਜੇ ਕੋਈ ਜਿਵੇਂ ਮਰਜ਼ੀ ਭੈਣ ਭਰਾ,
ਹਾਂ, ਦਿਨ ਕਿੰਨੇ ਲੈ ਜੂ?
ਦਿਨ ਪੰਜ ਚਾਰ ਹੀ ਤੇ ਲਊਗੀ।
ਪੰਜ ਚਾਰ ਹੀ ਲਊ ਬਾਈ ਕਹਿੰਦਾ, ਪੰਦਰਾਂ ਸੋਲਾਂ ਇੱਥੇ ਬਾਈ ਦੱਸਦਾ ਦੁੱਧ ਪਿਆ ਜੂ।
ਚਾਰੂ ਇੰਨੀ ਆ ਵੱਛੀ ਵੇਖ ਲਾ, ਹੁਣ ਸਾਰੀ ਪੱਠੇ ਪੁੱਠੇ ਨੂੰ ਪੈ ਗਈ ਟੁੱਟ ਕੇ।
ਠੀਕ ਹੈ। ਚਾਰੂ ਚੂਰੂ ਬਾਈ ਦੱਸਦਾ ਬਹੁਤ ਹੈ, ਆਉਣ ਸਾਰੀ ਬਾਈ ਕਹਿੰਦਾ ਪੱਠਿਆਂ ਨੂੰ ਪੈ ਗਈ ਟੁੱਟ ਕੇ।
ਲੈ ਐਂ ਬਹਿ ਜਾ ਆਪਣਾ ਥੱਲੇ ਬਾਈ ਯਾਰ, ਉਹੋ ਜਿਹਾ ਮਾਲ ਹੀ ਨਹੀਂ ਲੈਣਾ ਆਪਾਂ। ਲੈ ਲੈ ਸੀਲ ਸਲੱਗ ਲੈਨੇ ਆਪਣਾ, ਵੇਖਿਆ ਹੀ ਉਹ ਮਾਲ ਆਪਣਾ ਗਲਤ ਨਾ ਲਿਆ ਹੋਊਗਾ, ਸੀਲ ਸਲੱਗ ਮਾਲ ਹੋਊਗਾ।
ਠੀਕ ਹੈ। ਹੂੰ ਥਣ ਪੂਰਾ ਚੰਗਾ, ਮੁੱਠੀ ਵਾਲਾ, ਹੱਥ ਚਵਾਈ ਵਾਲਾ। ਦੋ।
ਮੈਂ ਨਾ ਵੇਥੀਆਂ ਬੁੱਥੀਆਂ ਲਿਟ ਕੇ ਸੂਗੀ, ਜਦੋਂ ਲੇਵਾ ਬਣ ਗਿਆ ਨਾ ਥਣ ਥੁਣ ਦਾ ਕਿੱਧਰ ਨੂੰ ਖਲਾਰ ਪਾ ਜਾਣਾ।
ਠੀਕ ਹੈ। ਦੋ ਜਰਸੀਆਂ, ਇੱਕ ਬਦਾਮੀ ਰੰਗ ਦੀ ਤਾਜੀ ਸੂਈ ਜਰਸੀ, ਇੱਕ ਕਾਫੀ ਕਲਰ ਦੀ ਜਰਸੀ। ਇਹ ਦੋ ਜਰਸੀਆਂ ਬਾਈ ਦੀਆਂ ਸੇਲ ਹੈ। ਥਣ ਪੂਰਾ ਚੰਗਾ, ਹੱਥ ਚਵਾਈ ਵਾਲਾ, ਸੀਲ ਸਾਊ ਫੁੱਲ ਹੈ। ਇਹਦਾ ਵੀ ਜਾਇਜ਼ ਜਿਹਾ ਮੁੱਲ ਛੱਡ ਦੇ ਫਿਰ।
ਛੱਡ ਦਈਏ ਫਿਰ ਜੈ ਜੀ, ਵੇਖ ਲਾ ਮੈਂ ਤਾਂ ਯਾਰ ਤੂੰ ਹੀ ਦੱਸ ਦੇ ਆਪ ਹੀ, ਤੈਨੂੰ ਹੀ ਪਤਾ ਕਿੰਨੇ ਦੀ ਆ ਯਾਰ।
ਹਾਂ, ਜਾਇਜ਼। ਹੂੰ
ਇਹ ਵੀ ਸਾਢੇ ਪੰਤਾਲੀ ਦੇ ਦਿਆਂਗੇ, ਪੰਜ ਸੌ ਰੁਪਇਆ ਛੋੜ ਕਰ ਦਿਆਂਗੇ, ਪੰਤਾਲੀ ਦੀ ਦੇ ਦਿਆਂਗੇ।
ਪੰਤਾਲੀ ਦੀ
ਆਹ ਭਾਅ ਨਹੀਂ ਮਿਲਣੇ ਆਪਣੇ ਵਾਲੇ।
ਚੇਤੇ ਹੀ ਰੱਖੂ ਅਗਲਾ।
ਮੈਂ ਨਾ ਚੇਤੇ ਰੱਖੂ, ਜਾਨ ਵਾਲੀ ਵਹਿੜ ਆ।
ਹੂੰ
ਮੇਰੇ ਭੈਣ ਭਰਾ ਬਹੁਤ ਮੈਨੂੰ ਪ੍ਰੇਮ ਕੀਤਾ ਕਿ ਵੀਡੀਓ ਵੇਖ ਕੇ ਆਪਣੀ, ਹਾਂ ਕਹਿੰਦੇ ਬਾਈ ਗੱਲਾਂ ਤੇਰੀਆਂ ਸਾਨੂੰ ਵਧੀਆ ਲੱਗੀਆਂ।
ਠੀਕ ਹੈ। ਹੂੰ, ਸਹੀ ਹੈ।
ਤੇ ਉਹ ਤੈਨੂੰ ਪਤਾ ਉਹੋ ਜਿਹੀਆਂ ਇੱਕ ਦੋ ਲੀਰਾਂ ਹੁੰਦੀਆਂ ਹਨਾ, ਉਹਨਾਂ ਨੇ ਤਾਂ ਕਹਿਣਾ ਹੀ, ਉਹਨਾਂ ਦੇ ਕੀਤੇ ਆਪਾਂ ਨੂੰ ਫਰਕ ਨਹੀਂ ਪੈਂਦਾ।
ਹਾਂ। ਹੂੰ
ਜੇ ਤਾਂ ਕਮੈਂਟ ਕੀਤੇ ਨਾ ਫਰਕ ਪੈਂਦਾ ਹੋਵੇ ਅਗਲੇ ਦਾ, ਫਿਰ ਤਾਂ ਮਾਲ ਖੜਾ ਹੋਵੇ।
ਹਾਂ।
ਆ ਵਿਖਾ ਤੂੰ ਮਾਲ ਹੈਗਾ ਕੋਈ, ਕੱਲ ਫੇਰ ਵੇਚ ਗਿਆ ਦੋ ਲਿਆ ਕੇ।
ਹੂੰ, ਸਹੀ ਹੈ। ਹੂੰ ਦੋਸਤੋ, ਬਾਈ ਕਹਿੰਦਾ ਕੱਲ ਵੀ ਦੋ ਵਹਿੜਾਂ ਵੇਚੀਆਂ ਤੇ ਦੋ ਅੱਜ ਸੇਲ ਹੈ। ਹਰੇਕ ਵੀਡੀਓ 'ਚ ਕਹੀਦਾ, ਪਸ਼ੂ ਜਿਹੜਾ ਭੈਣ ਭਰਾ ਵਪਾਰ ਦਾ ਕੰਮ ਕਰਦਾ ਉਹ ਵੀ ਅਗਲਾ ਪੈਸੇ ਲਾ ਕੇ ਲਿਆਉਂਦਾ, ਤੁਸੀਂ ਵੀ ਪੈਸੇ ਲਾ ਕੇ ਲਿਜਾਣੀਆਂ। ਜਿਹੜਾ ਵਪਾਰੀ ਲਿਆਉਂਦਾ ਉਹ ਅਗਲਾ ਆਪਦੀ ਸਮਝ ਨਾਲ ਲੈਂਦਾ, ਜਿਹਦੇ ਜਿਹੜਾ ਵੀ ਪਸ਼ੂ ਪਸੰਦ ਆਉਂਦਾ ਅਗਲਾ ਆਪਦੀ ਸਮਝ ਨਾਲ ਲੈ ਲੇ।
ਇੱਕ ਹੂੰ
ਕਿਉਂਕਿ ਬਾਈ ਤੁਸੀਂ ਵੀ ਪੈਸੇ ਲਾਉਣੇ ਆ, ਆਪਾਂ ਇਹ ਨਹੀਂ ਆਂਦੇ ਵੀ ਤੁਹਾਡੇ ਠੱਗੀ ਚੋਰੀ ਦੇ ਪੈਸੇ ਆ, ਤੁਸੀਂ ਵੀ ਦਸਾਂ ਨੌਂ ਦੀ ਕਮਾ ਕਿਰਤ ਕਮਾਈ ਕਰਕੇ ਹੀ ਲਾਉਣੇ ਹੁੰਦੇ ਹਨਾ।
ਹੂੰ
ਤੇ ਗਾਂ ਜਿਹਨੂੰ ਅਸੀਂ ਵੀ ਅਕਸਰ ਅਸੀਂ ਵੀ ਧੱਕੇ ਖਾਂਦੇ ਫਿਰਦੇ ਆ, ਅਸੀਂ ਵੀ ਹਜ਼ਾਰ ਪੰਦਰਾਂ ਸੌ ਨਫੇ ਨੂੰ ਅਸੀਂ ਵੀ ਫਿਰਦੇ ਆ, ਅਸੀਂ ਵੀ ਆਪਦੀ ਕਮਾਈ ਖਾਤਰ ਲੈਂਦੇ ਆ।
ਹੂੰ ਹਾਂ
ਤੁਸੀਂ ਵੀ ਆਪਦਾ ਗਾਂ ਦੁੱਧ ਦੁੱਧ ਪਾਉਣਾ, ਚਲੋ ਬੱਚਿਆਂ ਨੂੰ ਪਿਆਉਣਾ ਦੁੱਧ ਜਿਹਨੇ ਵੀ, ਤੁਸੀਂ ਆਪਦਾ ਹਿਸਾਬ ਵੇਖ ਕੇ ਲੈਣੀ ਆ, ਤੁਸੀਂ ਵੀ ਵੇਖ ਕੇ ਪਸ਼ੂ ਲਓ ਤੇ ਅਸੀਂ ਵੀ ਵੇਖ ਕੇ ਲੈਂਦੇ ਬਾਈ।
ਹੂੰ ਸਹੀ ਆ।
ਪਸ਼ੂ ਐਵੇਂ ਆਪਾਂ ਗਲਤ ਨਹੀਂ ਲੈਂਦੇ, ਕਿਉਂਕਿ ਭੈਣ ਭਰਾ ਨੇ ਕੁੜ ਕੇ ਗਾਲਾਂ ਕੱਢਦਾ, ਠੀਕ ਹੈ।
ਹਾਂ ਹੂੰ
ਗਾਂ ਕਰਮਾਂ ਦਾ ਬਾਈ ਜੋ ਹੋਣਾ ਹਨਾ, ਪ੍ਰਮਾਤਮਾ ਨੇ ਕਰਨਾ ਉਹੀ ਹੋਣਾ।
ਹਾਂ, ਇਹ ਤਾਂ ਗੱਲ ਹੈਗੀ ਆ। ਦੋਸਤੋ, ਵਧੀਆ ਗੱਲਾਂ ਕੀਤੀਆਂ ਬਾਈ ਨੇ, ਬਾਕੀ ਤੁਸੀਂ ਸੁਣ ਹੀ ਲਈਆਂ, ਇਮਾਨਦਾਰ ਬੰਦਾ। ਦੋ ਪਸ਼ੂ ਸੇਲ ਆ ਬਿਲਕੁਲ ਸਸਤੇ ਮੁੱਲ ਦੇ, ਇੱਕ ਤਾਜੀ ਸੂਈ ਜਰਸੀ ਆ, ਇੱਕ ਕਾਫੀ ਕਲਰ ਦੀ ਗੱਭਣ ਜਰਸੀ ਆ, ਸੂਣ ਨੂੰ ਤਿਆਰ ਆ। ਫੋਨ ਨੰਬਰ ਸਕਰੀਨ ਤੇ ਆ, ਮੁੱਲ ਜਮਾਂ ਜਾਇਜ਼। ਇੱਕ ਨੰਬਰ ਤਾਜੀ ਸੂਈ ਆ, ਮਗਰ ਵੱਛੀ ਆ। ਜਿਹਦੇ ਜਿਹੜੀ ਵੀ ਵੈੜ ਪਸੰਦ ਆਉਂਦੀ ਆ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਸਤਿ ਸ਼੍ਰੀ ਅਕਾਲ।